ਪੰਜਾਬ 'ਚ ਹਥਿਆਰਬੰਦ ਲੁਟੇਰਿਆਂ ਨੇ ਘਰ ਤੇ ਮਾਰਿਆ ਡਾਕਾ।
ਆਲਮੋਸਟ 9 ਕੁ ਵਜੇ ਅਸੀਂ, ਮੈਂ ਤਾਂ ਮੇਰੇ ਫਾਦਰ ਇਨ ਲਾਅ, ਅਸੀਂ ਦੋਨੋਂ ਘਰ ਰਹਿੰਦੇ ਹਾਂ। ਅਜੇ ਮੈਂ ਸੁੱਤੀ ਨਹੀਂ ਸੀ, ਬਸ ਆਪਣੇ ਬੈੱਡ 'ਤੇ ਬੈਠੀ ਸੀ ਅਤੇ ਬਹੁਤ ਜ਼ੋਰ ਨਾਲ ਆਵਾਜ਼ ਹੋਈ ਬਾਹਰ ਜਿੱਦਾਂ ਨਾ।
ਪਹਿਲਾਂ ਮਹਿਲਾ ਦੀ ਬੁਰੇ ਤਰੀਕੇ ਨਾਲ ਕੀਤੀ ਕੁੱਟਮਾਰ।
ਮੈਂ ਕੁੰਡਾ ਜਦੋਂ ਖੋਲ੍ਹਿਆ, ਡੈਡੀ ਨੂੰ ਆਵਾਜ਼ ਲਗਾਈ ਕਿ ਡੈਡੀ, ਅਤੇ ਮੈਂ ਡੈਡੀ ਦੀ ਜਗ੍ਹਾ ਤਿੰਨ ਬੰਦੇ ਆਪਣੇ ਘਰ ਅੰਦਰ ਖੜ੍ਹੇ ਦੇਖੇ ਆ ਮੇਰੇ ਰੂਮ ਦੇ ਬਾਹਰ। ਉਹਨਾਂ ਨੇ ਬਸ ਮੇਰੇ 'ਤੇ ਅਟੈਕ ਸ਼ੁਰੂ ਕਰ ਦਿੱਤਾ ਆ। 19 ਮਿੰਟਾਂ ਦੇ ਵਿੱਚ ਉਹਨਾਂ ਨੇ ਮੇਰੀ ਬਹੁਤ ਕੁੱਟਮਾਰ ਕੀਤੀ ਆ।
ਕਰੀਬ 25 ਤੋਲੇ ਸੋਨਾ, 6 ਲੱਖ ਨਗਦੀ ਤੇ 2000 ਅਮਰੀਕੀ ਡਾਲਰ ਲੁੱਟੇ।
ਇੱਕ ਕੋਲ ਰਿਵਾਲਵਰ ਸੀ, ਇੱਕ ਕੋਲ ਦਾਤ ਸੀ ਲੰਬਾ ਜਿਹਾ ਅਤੇ ਇੱਕ ਕੋਲ ਡੰਡਾ ਸੀ। ਡੰਡੇ ਵਾਲਾ ਤਾਂ ਲਗਾਤਾਰ ਮੇਰੇ ਮਾਰ ਰਿਹਾ ਸੀ। ਵਿੱਚੋਂ ਬੋਲਿਆ ਕਿ ਅਗਰ ਇਹ ਨਹੀਂ ਦੱਸ ਰਹੀ ਤਾਂ ਇਹਦੇ ਦਾਤ ਮਾਰੋ ਜਾਂ ਇਹਦੇ ਗੋਲੀ ਮਾਰ ਦਿਓ।
ਕੰਧਾਂ ਟੱਪ ਘਰ 'ਚ ਹੋਏ ਸੀ ਦਾਖਲ, ਸੀਸੀਟੀਵੀ ਤਸਵੀਰਾਂ ਦੇਖ ਕੰਬ ਜਾਵੇਗੀ ਰੂਹ।
ਉਹਨਾਂ ਨੇ 25 ਤੋਲੇ ਸੋਨਾ ਅਤੇ ਮੇਰਾ 6 ਲੱਖ ਕੈਸ਼, 2000 ਡਾਲਰ ਅਮੈਰੀਕਨ ਡਾਲਰ ਸੀ। ਉਹ ਉਹਨਾਂ ਨੇ ਪ੍ਰੋਪਰ ਮੈਨੂੰ ਮਾਰਨੇ, ਉਹਨਾਂ ਦੀ ਤੇਲ ਦੀ ਪੀਪੀ ਡੀਜ਼ਲ ਦੀ ਇੱਥੇ ਹੀ ਪਈ ਰਹਿ ਗਈ, ਉਹ ਭੱਜ ਗਏ ਆ।
ਜੀ ਹਾਂ, ਪੰਜਾਬ 'ਚ ਲੁੱਟ ਦੀ ਵੱਡੀ ਵਾਰਦਾਤ ਹੋਈ ਹੈ। ਹਥਿਆਰਬੰਦ ਲੁਟੇਰਿਆਂ ਵੱਲੋਂ ਘਰ ਤੇ ਡਾਕਾ ਮਾਰਿਆ ਗਿਆ ਹੈ। ਜਾਣਕਾਰੀ ਮੁਤਾਬਕ ਘਰ 'ਚ ਬਜ਼ੁਰਗ ਸਹੁਰਾ ਤੇ ਉਸਦੀ ਨੂੰਹ ਰਹਿੰਦੇ ਨੇ। ਕਰੀਬ ਰਾਤ ਦੇ 9 ਵਜੇ ਦਾ ਸਮਾਂ ਸੀ। ਪਰਿਵਾਰਕ ਮੈਂਬਰ ਸੌਣ ਦੀ ਤਿਆਰੀ ਕਰ ਰਹੇ ਸੀ। ਇਸ ਦੌਰਾਨ ਕੰਧਾਂ ਟੱਪ ਪਿਸਤੌਲ ਤੇ ਹੋਰ ਤੇਜ਼ਧਾਰ ਹਥਿਆਰਾਂ ਨਾਲ ਲੈਸ ਇਹ ਬਦਮਾਸ਼ ਘਰ 'ਚ ਦਾਖਲ ਹੋ ਗਏ, ਜਿਸ ਤੋਂ ਬਾਅਦ ਇਹਨਾਂ ਬਦਮਾਸ਼ਾਂ ਨੇ ਘਰ ਦਾ ਅਗਲਾ ਗੇਟ ਵੀ ਤੋੜ ਦਿੱਤਾ। ਅੰਦਰ ਦਾਖਲ ਹੁੰਦੇ ਹੀ ਬਦਮਾਸ਼ਾਂ ਨੇ ਦੋਵੇਂ ਨੂੰਹ ਸਹੁਰੇ ਤੇ ਧਾਵਾ ਬੋਲ ਦਿੱਤਾ। ਬੇਰਹਿਮੀ ਨਾਲ ਮਹਿਲਾ ਤੇ ਡਾਂਗਾਂ ਨਾਲ ਹਮਲਾ ਕਰ ਦਿੱਤਾ। ਜਾਣਕਾਰੀ ਮੁਤਾਬਕ ਬਦਮਾਸ਼ਾਂ ਵੱਲੋਂ ਮਹਿਲਾ ਨੂੰ ਗੋਲੀਆਂ ਮਾਰਨ ਦੀ, ਕਾਪੇ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਦੇਖਦੇ ਹੀ ਦੇਖਦੇ ਬਦਮਾਸ਼ਾਂ ਨੇ ਘਰ 'ਚ ਪਈ ਸਾਰੀ ਨਕਦੀ, ਸੋਨਾ ਤੇ ਅਮਰੀਕੀ 2000 ਡਾਲਰ ਤੇ ਹੱਥ ਸਾਫ਼ ਕਰ ਦਿੱਤਾ ਤੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਬਦਮਾਸ਼, ਇਹ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ। ਆਖਰ ਕਿਵੇਂ ਇਹ ਪੂਰਾ ਕਾਂਡ ਕਰਕੇ ਬਦਮਾਸ਼ ਫਰਾਰ ਹੋਏ ਨੇ, ਸਹਿਮੀ ਇਸ ਪੀੜਤ ਮਹਿਲਾ ਦੇ ਮੂੰਹੋਂ ਹੀ ਸੁਣ ਲਓ।
ਜੀ, ਆਲਮੋਸਟ 9 ਕੁ ਵਜੇ ਅਸੀਂ, ਮੈਂ ਤਾਂ ਮੇਰੇ ਫਾਦਰ ਇਨ ਲਾਅ, ਅਸੀਂ ਦੋਨੋਂ ਘਰ ਰਹਿੰਦੇ ਹਾਂ ਅਤੇ ਅਸੀਂ ਆਪਣਾ ਡਿਨਰ ਫਿਨਿਸ਼ ਕੀਤਾ ਆ ਅਤੇ ਮੇਰੀ ਸਿਹਤ ਥੋੜ੍ਹੀ ਠੀਕ ਨਹੀਂ ਸੀ। ਮੈਂ ਉਸ ਦਿਨ ਜਲਦੀ ਆਪਣੇ ਰੂਮ 'ਚ ਸੌਣੇ ਚਲੀ ਗਈ ਅਤੇ ਡੈਡੀ TV ਦੇਖ ਰਹੇ ਸੀ ਲੋਬੀ ਵਿੱਚ ਬੈਠੇ ਨਾ, ਅਤੇ ਮੈਂ ਡੈਡੀ ਨੂੰ ਪੁੱਛਿਆ ਕਿ ਤੁਸੀਂ TV off ਕਰਨਾ ਕਿ ਮੈਂ ਚੱਲਦਾ ਰਹਿੰਦਾ? ਕਹਿੰਦੇ ਮੈਂ ਦੇਖਣਾ ਆ, ਅਤੇ ਮੈਂ ਚਲੀ ਗਈ ਆਪਣੇ। ਮੈਂ ਰੂਮ 'ਚ ਗਈ ਹਾਂ, ਵਾਸ਼ਰੂਮ ਗਈ ਹਾਂ, then tablet ਲਈ ਆਪਣੀ ਅਤੇ ਉਸ ਤੋਂ ਬਾਅਦ ਹਜੇ ਮੈਂ ਸੁੱਤੀ ਨਹੀਂ ਸੀ, ਬਸ ਆਪਣੇ ਬੈੱਡ 'ਤੇ ਬੈਠੀ ਸੀ ਅਤੇ ਬਹੁਤ ਜ਼ੋਰ ਨਾਲ ਆਵਾਜ਼ ਹੋਈ ਬਾਹਰ ਜਿੱਦਾਂ ਨਾ। ਜਦੋਂ ਬਾਹਰ ਆਵਾਜ਼ ਹੋਈ ਤਾਂ ਮੈਨੂੰ ਲੱਗਾ ਕਿ ਮੇਰੇ ਫਾਦਰ ਇਨ ਲੋਅ ਗਿਰ ਗਏ ਆ, ਕਿਉਂਕਿ ਉਹ ਬਜ਼ੁਰਗ ਆ, ਅਤੇ ਮੈਨੂੰ ਲੱਗਾ ਉਹ ਗਿਰ ਗਏ ਆ, ਹੈ ਨਾ। ਅਤੇ ਮੈਂ ਕੁੰਡਾ ਜਦੋਂ ਖੋਲ੍ਹਿਆ, ਡੈਡੀ ਨੂੰ ਆਵਾਜ਼ ਲਗਾਈ ਕਿ ਡੈਡੀ, ਅਤੇ ਮੈਂ ਡੈਡੀ ਦੀ ਜਗ੍ਹਾ ਤਿੰਨ ਬੰਦੇ ਆਪਣੇ ਘਰ ਅੰਦਰ ਖੜ੍ਹੇ ਦੇਖੇ ਆ ਮੇਰੇ ਰੂਮ ਦੇ ਬਾਹਰ, ਹੈ ਨਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੁਛ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ, ਉਹਨਾਂ ਨੇ ਬਸ ਮੇਰੇ 'ਤੇ ਅਟੈਕ ਸ਼ੁਰੂ ਕਰ ਦਿੱਤਾ ਆ। ਅਤੇ ਡੈਡੀ ਜਦੋਂ ਉਹਨਾਂ ਨੇ ਮੇਰੇ 'ਤੇ ਅਟੈਕ ਸ਼ੁਰੂ ਕੀਤਾ, ਡੈਡੀ ਬਾਹਰ ਭੱਜ ਗਏ, ਕਿਉਂਕਿ ਗੇਟ ਤੋੜ ਦਿੱਤਾ ਸੀ ਉਹਨਾਂ ਨੇ। ਡੈਡੀ ਬਾਹਰ ਭੱਜ ਗਏ। ਡੈਡੀ ਮੇਰੇ ਨੇਬਰਸ ਆ ਇੱਧਰ, ਸਾਡੇ ਰਿਲੇਟਿਵ ਸੀ ਆ, ਅਤੇ ਉਹਨਾਂ ਨੂੰ ਬੁਲਾਉਣ ਚਲੇ ਗਏ। ਉਨੇ ਮਿੰਟਾਂ ਦੇ ਵਿੱਚ ਉਹਨਾਂ ਨੇ ਮੇਰੀ ਬਹੁਤ ਕੁੱਟਮਾਰ ਕੀਤੀ ਆ।
ਕਿੰਨੇ ਜਾਣੇ ਸੀਗੇ ਮੈਡਮ?
ਤਿੰਨ ਜਾਣੇ ਸੀ, ਉਹਨਾਂ ਨੇ ਆਪਣੇ ਪੂਰੇ ਫੇਸ ਪੈਕ ਕੀਤੇ ਹੋਏ ਸੀ।
ਤੇ ਹਥਿਆਰ ਵੀ ਸੀ ਉਹਨਾਂ ਦੇ ਕੋਲ?
ਇੱਕ ਕੋਲ ਰਿਵਾਲਵਰ ਸੀ, ਇੱਕ ਕੋਲ ਦਾਤ ਸੀ ਲੰਬਾ ਜਿਹਾ, ਅਤੇ ਇੱਕ ਕੋਲ ਡੰਡਾ ਸੀ।
ਜੀ। ਜੀ।
ਡੰਡੇ ਵਾਲਾ ਤਾਂ ਲਗਾਤਾਰ ਮੇਰੇ ਮਾਰ ਰਿਹਾ ਸੀ ਅਤੇ ਉਹ ਕਹਿ ਰਹੇ ਸੀ ਕਿ ਤੁਹਾਡਾ ਕੈਸ਼ ਜੋ ਵੀ ਆ ਸਾਨੂੰ ਦੱਸੋ ਕਿੱਥੇ ਆ।
ਜੀ। ਓਕੇ।
ਅਤੇ ਮੇਰੀ ਹਾਲਤ ਇੱਦਾਂ ਸੀ ਕਿ ਮੈਂ ਕੁਛ ਬੋਲਦੀ ਤੋਂ ਪਹਿਲਾਂ ਇੱਕ ਇੱਕ ਵਿੱਚੋਂ ਬੋਲਿਆ ਕਿ ਅਗਰ ਇਹ ਨਹੀਂ ਦੱਸ ਰਹੀ ਤਾਂ ਇਹਦੇ ਦਾਤ ਮਾਰੋ ਜਾਂ ਇਹਦੇ ਗੋਲੀ ਮਾਰ ਦਿਓ, ਦੱਸੂਗੀ ਇਹ ਕੁਛ। ਬਟ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਲੋਕਰਸ ਮੇਰੇ ਸਾਰੇ ਤੋੜ ਲਏ। ਜਿਹੜਾ ਥਰਡ ਮੇਰਾ ਉਹਨਾਂ ਨੇ 25 ਤੋਲੇ ਸੋਨਾ ਅਤੇ ਮੇਰਾ 6 ਲੱਖ ਕੈਸ਼, 2000 ਡਾਲਰ ਅਮੈਰੀਕਨ ਡਾਲਰ ਸੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਫਿਰ? ਜੀ।
ਮੇਰੇ ਬ੍ਰਦਰ ਮੈਨੂੰ ਲਾਸਟ ਆਏ ਸੀ ਅਤੇ ਗਿਫਟ ਕਰਕੇ ਗਏ ਸੀ ਵੀ ਤੂੰ ਕੁਛ ਵੀ ਬਾਏ ਕਰ ਲਈ।
ਜੀ।
ਉਹ ਮੇਰਾ ਪਿਆ ਹੀ ਸੀ, ਹਜੇ ਮੈਂ ਖਰਚ ਨਹੀਂ ਸੀ ਕੀਤਾ, ਉਹ ਮੇਰਾ ਸਾਰਾ ਹੀ ਲੈ ਗਏ ਉਹ।
ਜੀ।
ਮੇਰਾ ਰੂਮ ਤੁਸੀਂ ਦੇਖ ਸਕਦੇ ਹੋ, ਸਾਰਾ ਖਿਲਰਿਆ ਪਿਆ ਇੱਦਾਂ ਹੀ। ਉਹਨਾਂ ਵਿੱਚ ਜਦੋਂ ਅਸੀਂ ਦੇਖਿਆ ਤਾਂ ਉਹਨਾਂ ਨੇ ਬਾਹਰੋਂ ਵਾਲ, ਜਿਹੜੀ ਬਾਹਰਲੀ ਵਾਲ ਆ, ਮੇਨ ਵਾਲ ਆ, ਉਹਨਾਂ ਨੂੰ ਉਹ ਬਾਹਰੋਂ ਟੱਪ ਕੇ ਅੰਦਰ ਐਂਟਰ ਹੋਏ ਆ, ਗੇਟ ਤੋਂ ਨਹੀਂ ਹੋਏ, ਉਹਨੂੰ ਟੱਪੇ ਆ। Then ਉਹਨਾਂ ਨੇ ਆਹ ਜਿਹੜਾ ਮੇਰਾ ਅੰਦਰਲਾ ਗੇਟ ਆ, ਉਹ ਉਹਨਾਂ ਨੇ ਤੋੜ ਦਿੱਤਾ ਆ। ਉਹਦੀ ਆਵਾਜ਼ ਸੁਣ ਕੇ ਮੈਂ ਬਾਹਰ ਨਿਕਲੀ ਆ, ਫਿਰ ਉਹਨਾਂ ਨੇ ਮੇਰੇ 'ਤੇ ਅਟੈਕ। ਚਾਹੁੰਦੀ ਹਾਂ ਕਿ ਉਹ ਜੋ ਵੀ ਅੱਜ ਇੰਨੇ ਡੇਂਜਰਸ ਆ ਕਿ ਉਹਨਾਂ ਨੂੰ ਫੜਿਆ ਜਾਵੇ, ਠੀਕ ਆ। ਅਤੇ ਬਾਕੀ ਹੋਰ ਜਨਤਾ ਨੂੰ ਜਿੱਦਾਂ ਮੈਨੂੰ ਨੁਕਸਾਨ ਹੋਇਆ, ਪਲੀਜ਼ ਇੱਦਾਂ ਕਿਸੇ ਨੂੰ ਨਾ ਹੋਵੇ। ਮੈਂ ਇਹੀ ਅਪੀਲ ਕਰੂੰਗੀ ਕਿ ਪਲੀਜ਼ ਉਹਨਾਂ ਨੂੰ ਫੜਿਆ ਜਾਵੇ, ਕਿਉਂਕਿ ਉਹਨਾਂ ਨੇ ਪ੍ਰੋਪਰ ਮੈਨੂੰ ਮਾਰਨੇ, ਉਹਨਾਂ ਦੀ ਤੇਲ ਦੀ ਪੀਪੀ ਡੀਜ਼ਲ ਦੀ ਇੱਥੇ ਹੀ ਪਈ ਰਹਿ ਗਈ, ਉਹ ਭੱਜ ਗਏ ਆ।
ਅੱਛਾ, ਉਹ ਵੀ ਨਾਲ ਲੈ ਕੇ ਆਏ ਸੀਗੇ?
ਨਾਲ ਲੈ ਕੇ ਆਏ ਹੋਏ ਸੀ ਉਹ।
ਇਹ ਵੱਡੀ ਲੁੱਟ ਦੀ ਵਾਰਦਾਤ ਹੁਸ਼ਿਆਰਪੁਰ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਟੋਡਰਪੁਰ ਪਿੰਡ 'ਚ ਲੁਟੇਰਿਆਂ ਵੱਲੋਂ ਇਹ ਵੱਡੀ ਲੁੱਟ ਕੀਤੀ ਗਈ ਹੈ। ਹੋਈ ਇਸ ਵਾਰਦਾਤ ਤੋਂ ਬਾਅਦ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ। ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਨੇ। ਪੁਲਿਸ ਵੱਲੋਂ ਹਰ ਇੱਕ ਚੀਜ਼ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਲਦ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਟੋਡਰਪੁਰ ਦੇ ਵਿੱਚ ਇੱਕ ਜਿਹੜੀ ਹੈਗੀ ਖੋਹ ਹੋਈ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਆਏ ਸੀਗੇ, ਮੈਂ ਤੇ SHO ਮੇਟੀਆਣਾ ਆਏ ਸੀਗੇ ਤੇ ਮੌਕਾ ਅਸੀਂ ਦੇਖਿਆ ਆ, ਵੈਰੀਫਾਈ ਕਰ ਰਹੇ ਹੈਗੇ ਆ, ਕੈਮਰੇ ਵਗੈਰਾ ਚੈੱਕ ਕਰਾਂਗੇ ਤੇ ਜੋ ਵੀ ਪ੍ਰੋਸੀਜਰ ਟ੍ਰੇਸ ਕਰਨ ਵਾਸਤੇ ਬਣੂਗਾ ਤੇ ਉਹ ਕਰਾਂਗੇ, ਮੁਕੱਦਮਾ ਵੀ ਦਰਜ ਕਰਾਂਗੇ। ਇਹ ਗੁਰਦੀਪ ਸਿੰਘ ਉਹਨਾਂ ਦਾ ਘਰ ਹੈਗਾ ਆ ਪਿੰਡ ਟੋਡਰਪੁਰ ਦੇ ਵਿੱਚ ਤੇ ਕਰੀਬ ਇਹਨਾਂ ਦੀ 78 ਕੁ ਸਾਲ ਉਮਰ ਹੈਗੀ ਆ ਤੇ ਇੱਕ ਇਹਨਾਂ ਦੀ ਨੂੰਹ ਹੈਗੀ ਆ। ਬੇਟਾ ਇਹਨਾਂ ਦਾ ਅਮਰੀਕਾ ਗਿਆ ਹੋਇਆ ਹੈ, ਨੂੰਹ ਜਸਪ੍ਰੀਤ ਕੌਰ, ਉਹ ਇੱਥੇ ਘਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਦੋਨੋਂ। ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਤਿੰਨ ਨੌਜਵਾਨ ਆਏ ਆ, ਜਿਨ੍ਹਾਂ ਨੇ ਲੱਕੜ ਦਾ ਦਰਵਾਜ਼ਾ, ਜਿਹੜਾ ਮੇਨ ਗੇਟ ਸੀਗਾ ਇਹਨਾਂ ਦਾ ਦਰਵਾਜ਼ੇ ਦਾ, ਉਹ ਤੋੜ ਕੇ ਅੰਦਰ ਐਂਟਰ ਕੀਤੇ ਆ ਤੇ ਅੰਦਰ ਐਂਟਰ ਕਰਕੇ ਜਿਹੜਾ ਹੈਗਾ ਆ ਇਹ ਸਮਾਨ ਜਿਹੜਾ ਇੱਕ ਕਰੀਬ 25 ਕੁ ਤੋਲੇ ਸੋਨਾ ਕਹਿੰਦੇ ਆ ਇਹ, ਜਿਨ੍ਹਾਂ ਦੇ ਗਹਿਣੇ ਸੀਗੇ ਸੋਨੇ ਦੇ, ਤੇ 5 ਕੁ ਲੱਖ ਰੁਪਈਆ ਕੈਸ਼ ਸੀਗਾ ਤੇ 2 ਕੁ ਹਜ਼ਾਰ ਜਿਹੜੇ ਅਮਰੀਕਨ ਡਾਲਰ ਸੀਗੇ, ਉਹ ਜਿਹੜੇ ਹੈਗੇ ਇਹਨਾਂ ਕੋਲ ਖੋਹ ਕੇ ਲੈ ਗਏ ਹੈਗੇ ਆ। ਤੇ ਜਿਹੜੇ ਤਿੰਨ ਨੌਜਵਾਨ ਸੀਗੇ, ਉਹਨਾਂ ਦੇ ਮੂੰਹ ਢੱਕੇ ਹੋਏ ਸੀਗੇ। ਅਸੀਂ ਜੋ ਵੀ ਇਹਨੇ ਸਟੇਟਮੈਂਟ ਲਿਖ ਕੇ ਤੇ ਕਾਰਵਾਈ ਕਰਾਂਗੇ, ਕਾਰਵਾਈ ਕਰਕੇ ਟਰੇਸ ਕਰਾਂਗੇ। ਹਾਂ, ਇਹ ਵੀ ਅਸੀਂ ਦੇਖੀ ਹੈਗੀ ਆ ਵੀ ਤੇਲ ਦੀ ਪੀਪੀ ਇਹਨਾਂ ਦੇ ਕੋਲ ਹੈਗੀ ਸੀਗੀ, ਹੁਣ ਪਈ ਹੋਈ ਹੈਗੀ ਇੱਥੇ ਮੌਕੇ ਤੇ। ਇਹ ਵੀ ਆਪਾਂ ਵੈਰੀਫਾਈ ਕਰਾਂਗੇ ਵੀ ਕਾਹਦੇ ਵਾਸਤੇ ਲੈ ਕੇ ਆਏ ਸੀਗੇ, ਕੀ ਸੀਗਾ। ਇਹ ਪੰਜਾਬੀ ਬੋਲਦੇ ਸੀਗੇ, ਜਿਹੜੇ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੇ ਨੌਜਵਾਨ ਸੀਗੇ ਪੰਜਾਬੀ ਬੋਲਦੇ ਸੀਗੇ।
ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਤੇ ਇਲਾਕੇ ਦੇ ਲੋਕ ਸਹਿਮੇ ਹੋਏ ਨੇ, ਡਰੇ ਹੋਏ ਨੇ। ਇਸ ਪਰਿਵਾਰ ਵੱਲੋਂ ਬਦਮਾਸ਼ਾਂ ਨੂੰ ਜਲਦ ਕਾਬੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਕਿ ਅਜਿਹੀ ਵਾਰਦਾਤ ਕਿਸੇ ਹੋਰ ਪਰਿਵਾਰ ਨਾਲ ਨਾ ਹੋਵੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਲੁਟੇਰਿਆਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ 'ਚ ਕੀ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਂਦੇ ਨੇ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।